ਦਲਜੀਤ ਦੋਸਾਂਝ ਇੱਕ ਫਿਲਮ ਬਣਾ ਰਿਹਾ ਜਿਸ ਦੇ ਵਿੱਚ ਜਸਵੰਤ ਸਿੰਘ ਖਾਲੜਾ ਦਾ ਮੇਨ ਕਿਰਦਾਰ ਹੈ ਤੇ ਉਸ ਨੂੰ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਕਿਹਾ ਜਾ ਰਿਹਾ ਸੈਂਸਰ ਬੋਰਡ ਵੱਲੋਂ ਕਿ ਉਹਨਾਂ ਦਾ ਨਾਮ ਵੀ ਸਹੀ ਨਾ ਲਿੱਤਾ ਜਾਵੇ ਤੇ ਪਰਮਜੀਤ ਸਿੰਘ ਸਰਨਾ ਵੱਲੋਂ ਉਹਨਾਂ ਦੀ ਸਪੋਰਟ ਕੀਤੀ ਗਈ ਹੈ ਕਿ ਅਜਿਹਾ ਦੋਗਲੀ ਨੀਤੀ ਹੈ ਜਿਹੜੀ ਉਹ ਤੁਸੀਂ ਨਾ ਅਪਣਾਓ ਅਤੇ ਸਾਨੂੰ ਸਿੱਖ ਧਰਮ ਬਦਲਣ ਵਾਸਤੇ ਨਾ ਕਹੋ। ਜਿਹੜਾ ਸਾਡਾ ਸਿੱਖ ਇਤਿਹਾਸ ਹੈ ਜਾਂ ਪੰਜਾਬੀਆਂ ਦਾ ਇਤਿਹਾਸ ਹੈ, ਉਸ ਨੂੰ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਜਿਹਾ ਕਰਨਾ ਤੁਹਾਡੇ ਲਈ ਸ਼ਰਮਨਾਕ ਹੈ ਤੇ ਸੈਂਸਰ ਬੋਰਡ ਨੂੰ ਅਜਿਹੀਆਂ ਨੀਤੀਆਂ ਨਹੀਂ ਅਪਣਾਉਣੀਆਂ ਚਾਹੀਦੀਆਂ। ਕੀ ਕਿਹਾ ਸਰਨਾ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਪਰਸੋਂ ਤੋਂ ਇਹ ਗੱਲ ਬੜੀ ਚੱਲੀ ਹੈ ਕਿ ਜਿਹੜਾ ਸੈਂਸਰ ਬੋਰਡ ਹੈਗਾ, ਭਾਈ ਜਸਵੰਤ ਸਿੰਘ ਖਾਲੜਾ ਦੇ ਉੱਤੇ ਜਿਹੜੀ ਦਲਜੀਤ ਦੋਸਾਂਝ ਫਿਲਮ ਬਣਾ ਰਿਹਾ ਹੈ, ਉਹਦੇ ਉੱਤੇ ਕੱਟ ਛੱਟ ਹੋਈ ਗਈ। ਇੱਥੋਂ ਤੱਕ ਕਿ ਜਿਹੜਾ ਓਰੀਜਨਲ ਐਕਟਰ ਜਸਵੰਤ ਸਿੰਘ ਖਾਲੜਾ ਸੀ, ਉਸ ਦਾ ਨਾਮ ਵੀ ਕਹਿੰਦੇ ਜੀ ਕੱਟ ਦਿਓ, ਜਸਵੰਤ ਸਿੰਘ ਨਾਲ। ਮੈਨੂੰ ਸਮਝ ਨਹੀਂ ਆ ਰਹੀ, ਇਹ ਇਤਿਹਾਸ ਨੂੰ ਵਿਗਾੜਨ ਦੀ ਗੱਲਾਂ ਕੀ ਕਰ ਰਹੇ ਨੇ। ਹਿੰਦੁਸਤਾਨ ਦੀ ਆਜ਼ਾਦੀ ਤੋਂ ਬਾਅਦ ਜਿਤਨੀਆਂ ਫਿਲਮਾਂ ਅੰਗਰੇਜ਼ਾਂ ਦੇ ਜ਼ੁਲਮ ਤੇ ਬਣੀਆਂ, ਉਹ ਕਿਸੇ ਨੇ ਨਾਮ ਵਗੈਰਾ ਕੱਢਣ ਦੀ ਗੱਲ ਕੀਤੀ ਹੈ? ਅੱਜ ਤੁਹਾਡੇ ਰਾਜ ਦੇ ਵਿੱਚ 40 ਸਾਲ ਪਹਿਲੇ, 40 ਸਾਲ ਪਹਿਲੇ ਜਿਹੜੀ ਘਟਨਾ ਘਟੀ ਹੈ, ਉਹਦੇ ਤੁਸੀਂ ਕਾਂਡ ਛਾਂਟ ਕਿਉਂ ਕਰ ਰਹੇ ਹੋ? ਕੋਈ ਉਹਦੇ ਝੂਠ ਥੋੜ੍ਹੀ ਹੈ, ਇੱਕ ਸੱਚਾਈ ਹੈ, ਅਟਲ ਸੱਚਾਈ ਹੈ, ਜਿਹੜੀ ਉਹ ਫਿਲਮ ਬਣਾ ਕੇ ਦੱਸਣਾ ਚਾਹੁੰਦਾ ਸੀ। ਇਸ ਦਾ ਮਤਲਬ ਇਹ ਹੈਗਾ ਕਿ ਸਿੱਖ ਆਪਣੇ ਇਤਿਹਾਸ ਦੇ ਰਾਹੀਂ ਫਿਲਮਾਂ ਨਹੀਂ ਬਣਾ ਸਕਦੇ? ਜੋ ਸਿੱਖਾਂ ਦੇ 47 ਤੋਂ ਬਾਅਦ ਜ਼ੁਲਮ ਹੋਏ, ਉਹਨਾਂ ਬਾਰੇ ਕੋਈ ਪਿਕਚਰ ਨਹੀਂ ਬਣਾ ਸਕਦੇ? ਤੁਸੀਂ ਉਹਨੂੰ ਦੱਸਣ ਨਹੀਂ ਦਿਓਗੇ? ਬੜਾ ਅਫਸੋਸ ਦੀ ਗੱਲ ਹੈ। ਡੈਮੋਕ੍ਰੇਸੀ ਦੇ ਉੱਤੇ ਬਹੁਤ ਵੱਡਾ ਡਾਕਾ ਹੈ। ਇਹ ਡਾਕਾ, ਇਹ ਨਹੀਂ ਮੈਨੂੰ ਪਤਾ ਇਹਦਾ ਅਸਰ ਕਦ ਨਿਕਲਣਾ, ਕਦ ਨਹੀਂ ਨਿਕਲਣਾ, ਪਰ ਇਹਨਾਂ ਗੱਲਾਂ ਦਾ ਅਸਰ ਜ਼ਰੂਰ ਹੁੰਦਾ ਹੈ, ਟਾਈਮ ਜ਼ਰੂਰ ਲੱਗਦਾ ਹੈ। ਇਹ ਗੱਲਾਂ ਤੁਹਾਨੂੰ ਭੁਗਤਣੀਆਂ ਪੈਣਗੀਆਂ। ਮੈਂ ਅਪੀਲ ਕਰਦਾ Ministry of Information and Broadcasting ਨੂੰ, ਉਹ ਦਖਲ ਦੇ ਕੇ ਇਸ ਫਿਲਮ ਨੂੰ ਛੋਟੀ ਮੋਟੀ ਕੋਈ ਕੱਟ ਵੱਟ ਕਰਨੀ ਹੈ, ਕਰਕੇ ਤੇ ਰਿਲੀਜ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਸੋਂ ਤੋਂ ਇਹ ਗੱਲ ਬੜੀ ਚੱਲੀ ਹੈ ਕਿ ਜਿਹੜਾ ਸੈਂਸਰ ਬੋਰਡ ਹੈਗਾ, ਭਾਈ ਜਸਵੰਤ ਸਿੰਘ ਖਾਲੜਾ ਦੇ ਉੱਤੇ ਜਿਹੜੀ ਦਲਜੀਤ ਦੋਸਾਂਝ ਫਿਲਮ ਬਣਾ ਰਿਹਾ ਹੈ, ਉਹਦੇ ਉੱਤੇ ਕੱਟ ਛੱਟ ਹੋਈ ਗਈ। ਇੱਥੋਂ ਤੱਕ ਕਿ ਜਿਹੜਾ ਓਰੀਜਨਲ ਐਕਟਰ ਜਸਵੰਤ ਸਿੰਘ ਖਾਲੜਾ ਸੀ, ਉਸ ਦਾ ਨਾਮ ਵੀ ਕਹਿੰਦੇ ਜੀ ਕੱਟ ਦਿਓ, ਜਸਵੰਤ ਸਿੰਘ ਨਾਲ। ਮੈਨੂੰ ਸਮਝ ਨਹੀਂ ਆ ਰਹੀ, ਇਹ ਇਤਿਹਾਸ ਨੂੰ ਵਿਗਾੜਨ ਦੀ ਗੱਲਾਂ ਕੀ ਕਰ ਰਹੇ ਨੇ। ਹਿੰਦੁਸਤਾਨ ਦੀ ਆਜ਼ਾਦੀ ਤੋਂ ਬਾਅਦ ਜਿਤਨੀਆਂ ਫਿਲਮਾਂ ਅੰਗਰੇਜ਼ਾਂ ਦੇ ਜ਼ੁਲਮ ਤੇ ਬਣੀਆਂ, ਉਹ ਕਿਸੇ ਨੇ ਨਾਮ ਵਗੈਰਾ ਕੱਢਣ ਦੀ ਗੱਲ ਕੀਤੀ ਹੈ? ਅੱਜ ਤੁਹਾਡੇ ਰਾਜ ਦੇ ਵਿੱਚ 40 ਸਾਲ ਪਹਿਲੇ, 40 ਸਾਲ ਪਹਿਲੇ ਜਿਹੜੀ ਘਟਨਾ ਘਟੀ ਹੈ, ਉਹਦੇ ਤੁਸੀਂ ਕਾਂਡ ਛਾਂਟ ਕਿਉਂ ਕਰ ਰਹੇ ਹੋ? ਕੋਈ ਉਹਦੇ ਝੂਠ ਥੋੜ੍ਹੀ ਹੈ, ਇੱਕ ਸੱਚਾਈ ਹੈ, ਅਟਲ ਸੱਚਾਈ ਹੈ, ਜਿਹੜੀ ਉਹ ਫਿਲਮ ਬਣਾ ਕੇ ਦੱਸਣਾ ਚਾਹੁੰਦਾ ਸੀ।
ਇਸ ਦਾ ਮਤਲਬ ਇਹ ਹੈਗਾ ਕਿ ਸਿੱਖ ਆਪਣੇ ਇਤਿਹਾਸ ਦੇ ਰਾਹੀਂ ਫਿਲਮਾਂ ਨਹੀਂ ਬਣਾ ਸਕਦੇ। ਜੋ ਸਿੱਖਾਂ ਦੇ 47 ਤੋਂ ਬਾਅਦ ਜ਼ੁਲਮ ਹੋਏ ਨੇ, ਉਹਨਾਂ ਬਾਰੇ ਕੋਈ ਪਿਕਚਰ ਨਹੀਂ ਬਣਾ ਸਕਦੇ? ਤੁਸੀਂ ਉਹਨੂੰ ਦੱਸਣ ਨਹੀਂ ਦਿਓਗੇ? ਬੜਾ ਅਫਸੋਸ ਦੀ ਗੱਲ ਹੈ। ਡੈਮੋਕ੍ਰੇਸੀ ਦੇ ਉੱਤੇ ਬਹੁਤ ਵੱਡਾ ਡਾਕਾ ਹੈ। ਤੇ ਡਾਕਾ ਇਹ ਨਹੀਂ ਮੈਨੂੰ ਪਤਾ ਇਹਦਾ ਅਸਰ ਕਦ ਨਿਕਲਣਾ, ਕਦ ਨਹੀਂ ਨਿਕਲਣਾ, ਪਰ ਇਹਨਾਂ ਗੱਲਾਂ ਦਾ ਅਸਰ ਜ਼ਰੂਰ ਹੁੰਦਾ ਹੈ, ਟਾਈਮ ਜ਼ਰੂਰ ਲੱਗਦਾ ਹੈ। ਇਹ ਗੱਲਾਂ ਤੁਹਾਨੂੰ ਭੁਗਤਣੀਆਂ ਪੈਣਗੀਆਂ। ਮੈਂ ਅਪੀਲ ਕਰਦਾ Ministry of Information and Broadcasting ਨੂੰ, ਉਹ ਦਖਲ ਦੇ ਕੇ ਇਸ ਫਿਲਮ ਨੂੰ ਛੋਟੀ ਮੋਟੀ ਕੋਈ ਕੱਟ ਵੱਟ ਕਰਨੀ ਹੈ ਕਰਕੇ ਤੇ ਰਿਲੀਜ਼ ਕਰਨ।